ਦੋਸਤੋ, ਜਿਹੜੀ ਅੱਜ ਦੀ ਮੈਂ ਵੀਡੀਓ ਲੈ ਕੇ ਆ ਰਿਹਾ ਨਾ ਤੁਹਾਡੇ ਵਾਸਤੇ, ਬਹੁਤ ਹੀ ਜਾਣਕਾਰੀ ਦੀ ਵੀਡੀਓ ਹੈ ਇਹ। ਤੇ ਇਹ ਹੈਗਾ Electrical geyser, ਜਿਹੜਾ ਕਿ ਹਰ ਘਰ ਦੀ ਜ਼ਰੂਰਤ ਹੈ, ਇਹ ਹਰ ਘਰ ਦੇ ਵਿੱਚ ਲੱਗਿਆ ਹੁੰਦਾ ਇਹ। ਤੇ ਦੋਸਤੋ, ਇਹਦੇ ਵਿੱਚ ਆਪਾਂ ਨੂੰ ਇਹਦਾ ਸੁੱਖ ਵੀ ਬਹੁਤ ਹੈ, ਪਰ ਇਹਦਾ ਨਾ ਕੁਛ ਚੀਜ਼ਾਂ ਇਹਦੀਆਂ ਧਿਆਨ ਰੱਖਣ ਯੋਗ ਹੁੰਦੀਆਂ ਨੇ। ਤੇ ਇਹ ਮੇਰੇ ਨਾਲ ਹੋਇਆ ਵਾ, ਮੈਂ ਤਾਂ ਕਹਿ ਰਿਹਾ ਵਾਂ ਵੀ ਇਹ ਜਿਹੜੀ ਵੀਡੀਓ ਹੈ ਹਰੇਕ ਦੇ ਘਰ 'ਚ ਪਹੁੰਚ ਜੇ, ਹਰੇਕ ਨੂੰ ਇਸ ਚੀਜ਼ ਦੀ ਨੌਲੇਜ ਆ ਜੇ, ਕਿਉਂਕਿ ਇਹ ਜਿਹੜਾ ਇਹਦੀ ਸੇਫਟੀ ਦਾ ਵੀ ਧਿਆਨ ਰੱਖਣਾ ਹੁੰਦਾ ਵਾ। ਜੇ ਆਪਾਂ ਇਹਦੀ ਟਾਈਮ ਸਿਰ ਸਰਵਿਸ ਨਹੀਂ ਕਰਵਾਉਂਦੇ ਤੇ ਇਹ ਬਹੁਤ ਵੱਡਾ ਇੱਕ ਹਾਦਸਾ ਹੋ ਸਕਦਾ ਇਹਦੇ ਨਾਲ। ਤੇ ਦੋਸਤੋ, ਆਹ ਹੁੰਦਾ ਇਹਦੇ ਵਿੱਚ ਸੇਫਟੀ ਫੀਚਰ ਵਾਲਾ ਜਿਹੜਾ ਸਿਸਟਮ ਹੈ, ਇਹਨੂੰ ਕਹਿੰਦੇ ਆ ਐਮਟੀ ਵਾਲ। ਦੋਸਤੋ, ਇਹਦੇ ਦੋ ਕੰਮ ਨੇ ਐਮਟੀ ਵਾਲ ਦੇ। ਇੱਕ ਤਾਂ ਜਦੋਂ ਆਪਣੀ ਟੈਂਕੀ 'ਚ ਬਾਈ ਚਾਂਸ ਕਿਤੇ ਪਾਣੀ ਘੱਟ ਜੇ ਟੈਂਕੀ ਦਾ, ਤੇ ਇਹਨੇ ਜਿਹੜਾ ਪਾਣੀ ਇਹਦੇ ਵਿੱਚ ਇੱਕ ਵਾਰੀ ਚਲੇ ਗਿਆ ਪਾਣੀ ਇਹਦੇ ਅੰਦਰ, ਹਨਾ, ਉਹ ਫਿਰ ਪਾਣੀ ਇਹਨੇ ਵਾਪਸ ਨਹੀਂ ਨਿਕਲਣ ਦੇਣਾ ਹੁੰਦਾ। ਕਿਉਂਕਿ ਮੰਨ ਲਓ ਟੈਂਕੀ 'ਚ ਉੱਪਰ ਪਾਣੀ ਹੈ ਤੇ ਆਪਾਂ ਥੱਲੋਂ ਕੀ ਕਰਦੇ ਹਾਂ, ਟੈਂਕੀ 'ਚ ਪਾਣੀ ਖਤਮ ਹੋ ਜਾਂਦਾ, ਆਪਾਂ ਥੱਲੋਂ ਕੋਈ ਟੂਟੀ ਖੋਲ੍ਹ ਲੈਂਦੇ ਹਾਂ, ਇਹ ਵੀ ਹਾਈਟ 'ਤੇ ਲੱਗਾ ਹੁੰਦਾ, ਇਸ ਕਰਕੇ ਇਹ ਵੀ ਖਾਲੀ ਹੋ ਸਕਦਾ। ਉੱਧਰੋਂ ਆਪਾਂ ਕੋਈ ਬੰਦਾ geyser ਔਨ ਕਰ ਦੇਵੇ ਤੇ ਇਹ ਫਿਰ ਇੱਕ ਹਾਦਸਾ ਹੋ ਸਕਦਾ, ਫਟ ਵੀ ਸਕਦਾ। ਤੇ ਇਹ ਜਿਹੜਾ ਹੈਗਾ ਵਾਲ, ਇਹ ਇਸ ਚੀਜ਼ ਦਾ ਕੰਮ ਕਰਦਾ। ਇਹਦੇ ਦੋ ਕੰਮ ਹੁੰਦੇ ਨੇ। ਇੱਕ ਤਾਂ ਇਹ ਪਾਣੀ ਹੈ ਜਿਹੜਾ ਵੀ ਟੈਂਕੀ ਖਾਲੀ ਹੋਏ ਤੇ ਨਿਕਲਣ ਨਹੀਂ ਦਿੰਦਾ, ਤੇ ਦੂਜਾ ਜਿਹੜਾ ਇਹਦਾ ਸਭ ਤੋਂ ਮੇਨ ਤੇ ਬੈਸਟ ਫੀਚਰ ਹੈ ਇਹਦਾ ਜਿਹੜਾ, ਉਹ ਹੈਗਾ ਵੀ ਜਦੋਂ ਇਹ ਚੱਲਦਾ, ਇਹਦੇ ਵਿੱਚ ਨਾ ਗੈਸਾਂ ਬਣਦੀਆਂ, ਗੈਸ ਬਣਦੀ, ਜਿਵੇਂ ਆਪਾਂ ਪਾਣੀ ਉਬਾਲਦੇ ਆ ਨਾ ਤੇ ਉਹ ਰਿੱਝਾ ਲੱਗ ਜਾਂਦਾ, ਉਹਦੇ ਵਿੱਚੋਂ ਧੂੰਆਂ ਨਿਕਲਦਾ, ਉਵੇਂ ਇਹਦੇ ਵਿੱਚ ਦੋਸਤੋ ਗੈਸ ਅੰਦਰ ਬਣਨ ਲੱਗ ਜਾਂਦੀ ਹੈ। ਉਹ ਫਿਰ ਜਦੋਂ ਗੈਸ ਬਣਦੀ ਆ ਅੰਦਰ, ਉਹਨੂੰ ਫਿਰ ਨਿਕਲਣ ਨੂੰ ਤਾਂ ਕਿਤੋਂ ਥਾਂ ਚਾਹੀਦਾ ਵਾ। ਉਦੋਂ ਫਿਰ ਦੋਸਤੋ ਇਹਦੇ ਵਿੱਚ ਜਿਹੜਾ ਆਹ ਲੱਗਿਆ ਹੋਇਆ ਨਾ ਪੁਰਜਾ ਆਹ, ਇਹਦੇ ਵਿੱਚ ਦੀ ਫਿਰ ਜਿਹੜਾ ਪਾਣੀ ਹੈ ਉਹ ਨਿਕਲਦਾ ਵਾ, ਇਹਦੇ ਵਿੱਚ ਦੀ ਪਾਣੀ ਨਿਕਲਣ ਲੱਗ ਜਾਂਦਾ ਵਾ। ਹੁੰਦਾ ਕੀ ਹੈ, ਜਿਹੜੇ ਘਰਾਂ ਦੇ ਵਿੱਚ ਜਾਂ ਜਿਹੜੇ ਏਰੀਏ ਦੇ ਵਿੱਚ ਪਾਣੀ ਹੈ ਜਿਹੜਾ ਖਾਰਾ ਹੁੰਦਾ ਜਾਂ ਪਾਣੀ ਸਹੀ ਨਾ ਹੋਵੇ ਜਾਲੇ ਵਾਲਾ, ਹਨਾ, ਇਹਦੇ ਵਿੱਚ ਨਾ ਦੋਸਤੋ ਇੱਦਾਂ ਮਤਲਬ ਜਦੋਂ ਇਹ ਮਤਲਬ ਇਹ 'ਚ ਗੈਸ ਬਣਦੀ ਹੈ ਤਾਂ ਇਹਨੇ ਵਾਲ ਨੇ ਖੁੱਲ੍ਹਣਾ ਹੁੰਦਾ ਪ੍ਰੈਸ਼ਰ ਨਾਲ, ਤੇ ਇਹਦੇ ਵਿੱਚੋਂ ਫਿਰ ਬੂੰਦ ਬੂੰਦ ਇੱਦਾਂ ਮਤਲਬ ਨਿਕਲਦੀ ਹੈ। ਉਹ ਬੂੰਦ ਬੂੰਦ ਹੈ ਜਿਹੜੀ, ਜਿਵੇਂ ਕਿ ਤੁਸੀਂ ਟੂਟੀਆਂ 'ਤੇ ਦੇਖਿਆ ਹੋਣਾ ਵਾ, ਉਹ ਚਿੱਟਾ ਜਿਹਾ ਜੰਮ ਜਾਂਦਾ, ਉਵੇਂ ਇਹਦੇ ਵਿੱਚ ਅੰਦਰ ਹੋ ਕੇ ਇਹ ਬਲੋਕ ਹੋ ਜਾਂਦਾ ਵਾ ਤੇ ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ ਗਾ। ਇਹਦਾ ਜਿਹੜਾ ਹੈਗਾ ਨਾ ਜਾਣੀ ਦੀ ਜੇ ਦੇਖਿਆ ਜਾਵੇ ਤਾਂ ਇੱਥੇ ਇੱਕ ਨਟ ਲੱਗਾ ਹੁੰਦਾ, ਇੱਦਾਂ ਲੌਕ ਕਰਿਆ ਹੁੰਦਾ ਇਹ। ਇਹਨੂੰ ਜਾਣੀ ਦੀ ਮਤਲਬ ਜਦੋਂ ਤੁਸੀਂ ਇਹਨੂੰ ਕਰਨਾ ਵਾ, ਇਹਨੂੰ ਮਹੀਨੇ ਡੇਢ ਮਹੀਨੇ ਬਾਅਦ, ਤਾਂ ਇਹਦੇ 'ਚੋਂ ਨਾ ਮਤਲਬ ਤੁਸੀਂ ਆਹ ਜਿਹੜਾ ਵਾਲ ਹੈ ਇਹਨੂੰ ਇੱਦਾਂ ਚੱਕ ਕੇ, ਆ ਦੇਖੋ ਪਾਣੀ ਆ ਰਿਹਾ ਨਾ, ਇਹ ਮੇਰਾ ਬਲੌਕ ਹੋ ਚੁੱਕਿਆ ਸੀਗਾ। ਹੁਣ ਇਹਨੂੰ ਮੈਂ ਗਰਮ ਪਾਣੀ ਦੇ ਵਿੱਚ ਨੂਣ ਪਾ ਕੇ, ਬੇਕਿੰਗ ਸੋਡਾ ਪਾ ਕੇ, ਇਹਨੂੰ ਉਬਾਲ ਕੇ ਇਹਨੂੰ ਠੀਕ ਕੀਤਾ ਵਾ। ਇਹਦੇ 'ਚੋਂ ਜਾਣੀ ਦੋਸਤੋ ਐਂ ਪਾਣੀ ਨਿਕਲਣਾ ਚਾਹੀਦਾ ਇੱਦਾਂ। ਜਦੋਂ ਤੁਸੀਂ ਇਹ ਚੱਕਦੇ ਆ ਨਾ, ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ ਜਾਣੀ ਦੀ ਆਪਦਾ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਇਹਨੂੰ ਜਾਣੀ ਦੀ ਇੱਦਾਂ ਚੱਕ ਕੇ ਇਹ 'ਚੋਂ ਪਾਣੀ ਆਉਣਾ ਚਾਹੀਦਾ। ਜੇ ਇਹਦੇ 'ਚੋਂ ਪਾਣੀ ਨਹੀਂ ਆ ਰਿਹਾ ਇੱਦਾਂ ਇਹਨੂੰ ਖੋਲ੍ਹੇ 'ਤੇ, ਤਾਂ ਸਮਝ ਲਓ ਦੋਸਤੋ ਤੁਹਾਡਾ ਇਹ ਜਿਹੜਾ ਐਮਟੀ ਵਾਲ ਆ ਇਹ ਖਰਾਬ ਹੋ ਚੁੱਕਿਆ। ਇਹਨੂੰ ਨਵਾਂ ਪਵਾਓ ਜਾਂ ਇਹਦੀ ਰਿਪੇਅਰ ਕਰਾਓ। ਨਵਾਂ ਪਵਾ ਲਓ ਤਾਂ ਬੈਸਟ ਹੈ, ਹੈ ਨਾ। ਅਤੇ ਇਹ ਕਾਰੀਗਰ ਨੂੰ ਦਿਖਾਓ, ਦਿਖਾ ਕੇ ਇਹਨੂੰ ਜਾਣੀ ਦੀ ਮਤਲਬ ਚੈੱਕ ਕਰਵਾ ਲਓ। ਲਾਲਚ ਨਾ ਕਰੋ ਮਤਲਬ ਪੈਸੇ ਦਾ ਵੀ ਇਹ ਅਸੀਂ ਆਪ ਕਰ ਲਈਏ ਜਾਂ ਕਿਵੇਂ ਹੈ। ਟੈਕਨੀਸ਼ੀਅਨ ਨੂੰ ਦਿਖਾ ਲਓ ਤਾਂ ਜ਼ਿਆਦਾ ਬੈਸਟ ਹੈ, ਕਿਉਂਕਿ ਇਹ ਜਿਹੜਾ ਹੈਗਾ ਬਹੁਤ ਹੀ ਸੇਫਟੀ ਫੀਚਰ ਹੈ। ਇਹ ਜੇ ਬਲੌਕ ਹੋ ਜੇ ਜਾਂ ਕਿਵੇਂ ਹੈ, ਮੇਰੇ ਨਾਲ ਕਿੱਦਾਂ ਹੋਇਆ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਵੀ ਬਲੌਕ ਹੋ ਚੁੱਕਿਆ ਵਾ। ਅਤੇ ਇਹਦਾ ਕੁਦਰਤੀ ਰੱਬ ਵੱਲੋਂ ਜਿਹੜਾ ਦੇਖੋ ਪੈਪ ਆ ਸਾਰਾ ਪੱਟਿਆ ਪਿਆ ਵਾ। ਇਹ ਪੈਪ ਕਿਤੇ ਮੇਰੀ ਟੂਟੀ ਲੀਕ ਹੋ ਗਈ ਜਦੋਂ ਪ੍ਰੈਸ਼ਰ ਬਣਿਆ, ਦੇਖ ਲਓ, ਉਹ ਪਾਣੀ ਕੰਧ ਦੇ ਵਿੱਚ ਸਿੰਮਣ ਲੱਗ ਗਿਆ। ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ। ਉਹ ਜਦੋਂ ਬਾਅਦ 'ਚੋਂ ਦੇਖਿਆ, ਸਾਰੀ ਪੱਟੋ ਪਟਾਈ ਹੋਈ, ਉਦੋਂ ਪਤਾ ਲੱਗਿਆ ਵੀ ਇਹ ਜਿਹੜਾ ਪ੍ਰੈਸ਼ਰ ਹੈ ਉਧਰ ਟੂਟੀ ਲੀਕ ਹੋਣ ਕਾਰਨ ਉਧਰ ਪ੍ਰੈਸ਼ਰ ਨਿਕਲਦਾ ਰਿਹਾ, ਨਹੀਂ ਤਾਂ ਇਹ ਦੋਸਤੋ ਫਟ ਵੀ ਸਕਦਾ ਸੀਗਾ। ਇਸ ਕਰਕੇ ਇਹ ਵੀਡੀਓ ਹੈ ਜਿਹੜੀ ਬਹੁਤ ਜ਼ਰੂਰੀ ਹੈ ਅਤੇ ਹਰੇਕ ਦੇ ਘਰ ਘਰ 'ਚ ਹਰੇਕ ਬੰਦੇ ਨੂੰ ਇਸ ਚੀਜ਼ ਦੀ ਨੌਲੇਜ ਆ ਜੇ। ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਬੰਦੇ ਨੂੰ ਇਸ ਚੀਜ਼ ਦੀ ਨੌਲੇਜ ਆ ਸਕੇ, ਇੱਦਾਂ ਦੀਆਂ ਚੀਜ਼ਾਂ ਤੋਂ ਬੰਦਾ ਅਵੇਅਰ ਹੋ ਸਕੇ। ਬਸ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਦੱਬ ਕੇ ਕਰ ਦਿਓ ਤਾਂ ਜੋ ਇਹ ਨੌਲੇਜ ਹਰੇਕ ਦੇ ਮੋਬਾਇਲ 'ਚ ਪਹੁੰਚ ਜੇ ਅਤੇ ਹਰੇਕ ਦੇ ਦਿਮਾਗ 'ਚ, ਹਰੇਕ ਬੰਦੇ ਨੂੰ ਨੌਲੇਜ ਆ ਜੇ ਇਸ ਚੀਜ਼ ਦੀ। ਧੰਨਵਾਦ ਸਾਰਿਆਂ ਦਾ।